ਜ਼ਿਲ੍ਹਾ ਮੋਹਾਲੀ ਦੇ ਪਿੰਡ ਅਕਾਲਗੜ੍ਹ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਇੱਕ ਬੜਾ ਹੀ ਲੋੜਵੰਦ ਪਰਿਵਾਰ ਰਹਿੰਦਾ ਹੈ। ਪਰਿਵਾਰ ਦੇ ਹਾਲਾਤ ਅਜਿਹੇ ਹੈ ਕਿ ਜਿਹੜੇ ਉਹਨਾਂ ਦਾ ਘਰ ਹੈ, ਉਹ ਇੰਜ ਲੱਗਦਾ ਹੈ ਕਿ ਹੁਣ ਡਿੱਗਿਆ, ਹੁਣ ਡਿੱਗਿਆ ਤੇ ਹੁਣ ਡਿੱਗਿਆ। ਬਰਸਾਤਾਂ ਚੱਲ ਰਹੀਆਂ ਹੈ, ਤੁਹਾਨੂੰ ਪਹਿਲਾਂ ਹੀ ਪਤਾ ਹੈ ਕਿ ਕਿੰਨਾ ਨੁਕਸਾਨ ਇਹਨਾਂ ਬਰਸਾਤਾਂ ਦੇ ਵਿੱਚ ਹੋਇਆ, ਕਿੰਨਾ ਹੀ ਜਾਨੀ ਮਾਲੀ ਨੁਕਸਾਨ ਹੋਇਆ। ਪਰ ਇਹ ਜਿਹੜਾ ਪਰਿਵਾਰ ਹੈ, ਕਿਵੇਂ ਨਰਕ ਭਰੀ ਜ਼ਿੰਦਗੀ ਕੱਟਦਾ ਹੈ, ਤੁਹਾਨੂੰ ਉਸ ਦੀਆਂ ਤਸਵੀਰਾਂ ਦਿਖਾਉਂਦੇ ਆ। ਦੇਖੋ ਤੁਸੀਂ ਇੱਕ ਵਾਰ ਕਿਹੋ ਜਿਹੇ ਘਰ ਦੇ ਹਾਲਾਤ ਹੈ। ਤੇ ਇਹ ਜਿਹੜੀ ਭੈਣ ਸਾਡੀ ਰਹਿੰਦੀ ਹੈ, ਵਿਧਵਾ ਭੈਣ ਹੈ, ਇੱਕੋ ਇੱਕ ਬੱਚਾ ਹੈ ਜਿਹੜਾ ਜਿਸ ਨੂੰ ਵੀ ਪੜ੍ਹਾਈ ਛੱਡ ਕੇ ਜਿਹੜਾ ਕੰਮ ਦੇ ਉੱਤੇ ਲੱਗਣਾ ਪਿਆ, ਮਜ਼ਦੂਰੀ ਦੇ ਉੱਤੇ ਲੱਗਣਾ ਪਿਆ, ਤਾਂ ਜੋ ਕਿ ਆਪਣੇ ਪਰਿਵਾਰ ਦਾ ਜਿਹੜਾ ਖਰਚਾ ਚੁੱਕ ਸਕੇ। ਸੋ ਇਹ ਉਹਨਾਂ ਦੀ ਰਸੋਈ ਹੈ। ਤੁਸੀਂ ਦੇਖੋ, ਅਸੀਂ ਆਪਣੀਆਂ ਰਸੋਈਆਂ ਕਿੰਨੀਆਂ ਆਲੀਸ਼ਾਨ ਬਣਾਉਂਦੇ ਆ, ਮਾਰਬਲ ਲਵਾਉਂਦੇ, ਟਾਈਲਾਂ ਲਵਾਉਂਦੇ ਆ, ਵਧੀਆ ਵਧੀਆ ਫਿਟਿੰਗ ਕਰਾਉਂਦੇ ਆ, ਲਾਈਟਿੰਗ ਸਿਸਟਮ ਕਰਾਉਂਦੇ ਆ। ਪਰ ਇਹ ਵੀ ਉਹ ਰਸੋਈ ਹੈ ਜਿੱਥੇ ਕਿਸੇ ਪਰਿਵਾਰ ਦਾ ਖਾਣਾ ਪੱਕਦਾ ਏ। ਤੇ ਉਸ ਦੇ ਨਾਲ ਹੀ ਬੈੱਡਰੂਮ ਜਿਹੜਾ ਇਹਨਾਂ ਦਾ ਕਹਿ ਲਈਏ, ਇੱਕੋ ਇੱਕ ਕਮਰਾ ਏ ਜਿੱਥੇ ਇਹ ਪਰਿਵਾਰ ਸੌਂਦਾ ਏ। ਤਾਂ ਉਸ ਦੇ ਹਾਲਾਤ ਵੀ ਕਿਹੋ ਜਿਹੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਪਰਿਵਾਰ ਸ- ਇੱਥੇ ਗੁਜ਼ਾਰਾ ਕਰਦਾ ਹੋਣਾ ਹੈ ਤੇ ਜਦੋਂ ਮੀਂਹ ਆਉਂਦਾ ਹੈ ਤਾਂ ਇਸ ਪਰਿਵਾਰ ਦੇ ਨਾਲ ਕੀ ਬੀਤਦੀ ਹੋਣੀ ਹੈ, ਇਹ ਤਾਂ ਇਹ ਪਰਿਵਾਰ ਹੀ ਜਾਣਦਾ ਹੈ। ਸੋ ਇਹਨਾਂ ਦੇ ਦੁੱਖ ਨੂੰ ਵੇਖਦੇ ਆ ਅੱਜ ਕਾਂਗਰਸ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਪਡਿਆਲਾ, ਜਨਰਲ ਸਕੱਤਰ ਪੰਜਾਬ ਕਾਂਗਰਸ, ਉਹ ਵਿਸ਼ੇਸ਼ ਤੌਰ ਤੇ ਘਰ ਦੇ ਵਿੱਚ ਪਹੁੰਚੇ ਹੈ, ਪਰਿਵਾਰ ਨਾਲ ਗੱਲਬਾਤ ਕਰਨ ਲੱਗੇ ਹੈ ਤੇ ਪਰਿਵਾਰ ਦੀ ਮਦਦ ਦਾ ਭਰੋਸਾ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਹੈ। ਸੋ ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਕੀ ਕਹਿਣਾ ਚਾਹੁੰਦੇ ਆ ਉਹ, ਤੇ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਆ। ਪਹੁੰਚੇ ਹੋ ਤੁਸੀਂ, ਘਰ ਦੇ ਹਾਲਾਤ ਦੇਖਿਓ, ਕਿਹੋ ਜਿਹੇ ਹਾਲਾਤ ਹੈ ਜੀ?
ਹਰਮੀਤ ਜੀ, ਤੁਸੀਂ ਸਾਰਿਆਂ ਨੇ ਹੀ ਹਾਲਾਤ ਦੇਖੇ ਨੇ। ਬਹੁਤ ਕਹਿ ਲਓ ਵੀ ਦੁੱਖ ਆਉਂਦਾ ਜਦੋਂ ਸਾਡੇ ਅ, ਭਾਈ ਭੈਣ ਇਦਾਂ ਦੇ ਹਾਲਾਤਾਂ 'ਚ ਰਹਿਣ ਲਈ ਮਜ- ਮਜਬੂਰ ਹੋ ਜਾਂਦੇ ਨੇ। ਮੇਰੇ ਨਾਲ ਸਰਪੰਚ ਸਾਹਿਬ ਖੜੇ ਨੇ, ਗੁਰਜੰਟ ਜੀ। ਇਹ ਪਿਛਲੇ ਦਿਨਾਂ, ਮਹੀਨਾ ਕੁ ਪਹਿਲਾਂ ਮੈਂ ਉਰੇ ਗੁਰੂ ਘਰ ਦੀ ਉਸਾਰੀ ਵੇਲੇ ਆਇਆ ਸੀ, ਉਦੋਂ ਇਹਨਾਂ ਨੇ ਮੇਰੇ ਨਾਲ ਗੱਲ ਸ਼ੇਅਰ ਕੀਤੀ ਸੀਗੀ। ਤਾਂ ਜਿੱਦਣ ਗੁਰੂ ਸਾਹਿਬ ਨੇ ਸੇਵਾ ਜਦੋਂ ਲੈਣੀ ਹੁੰਦੀ ਆ, ਸਬੱਬ ਉਦਣ ਹੀ ਬਣਨਾ ਹੁੰਦਾ। ਤਾਂ ਅੱਜ ਆਉਣ ਦਾ ਮੌਕਾ ਮਿਲਿਆ, ਬਰਸਾਤਾਂ ਨਿਕਲੀਆਂ ਨੇ, ਕਿਉਂਕਿ ਬਰਸਾਤ ਦੇ ਦੌਰਾਨ ਤੁਸੀਂ ਜਿਹੜੀ ਛੱਤ ਜਿਹੋ ਜਿਹੀ ਵੀ ਹੈ ਉਹਨੂੰ ਛੇੜ ਨਹੀਂ ਸਕਦੇ। ਜੇ ਇਹਨੂੰ ਛੇੜਾਂਗੇ ਤਾਂ ਬਿਲਕੁਲ ਹੀ ਛੱਤ ਤੋਂ ਜਾਂਦੇ ਰਹਾਂਗੇ। ਤਾਂ ਮੈਂ ਤੁਹਾਡੇ ਕੈਮਰਾਮੈਨ ਮੈਨ ਨੂੰ ਵੀ ਅ, ਬੇਨਤੀ ਕਰੂੰਗਾ ਵੀ ਛੱਤ ਦੇ ਉੱਤੇ ਹਾਲ ਦਿਖਾਓ ਤੁਸੀਂ ਕੀ ਹੈ। ਤੇ ਇਕੱਲੇ ਜਿਹੜੇ ਲੇਡੀਜ਼ ਨੇ ਉਹ ਇੱਥੇ ਰਹਿ ਰਹੇ ਨੇ, ਬੜਾ ਔਖਾ ਹੈ ਇਹ ਰਹਿਣਾ ਦੋ ਕਮਰਿਆਂ ਦੇ ਵਿੱਚ, ਪਾਣੀ ਅੰਦਰ ਵੜ ਜਾਂਦਾ ਘਰ 'ਚ। ਮੈਂ ਇੱਥੇ ਜਿੱਥੇ ਅਸੀਂ ਤਾਂ ਚਲੋ ਜੋ ਰੱਬ ਨੇ ਸਾਡੀ ਸੇਵਾ ਲਈ, ਸਰਪੰਚ ਸਾਹਿਬ ਉਹਨਾਂ ਨੇ ਕਿਹਾ ਅਸੀਂ ਪੰਜਾਹ ਹਜ਼ਾਰ ਰੁਪਈਆ ਅੱਜ ਦਿੱਤਾ, ਪੰਜਾਹ ਮੈਂ ਹੋਰ ਭੇਜੂੰਗਾ, ਲੱਖ ਰੁਪਈਆ ਦੇਊਂਗਾ।
ਅਸੀਂ ਸ਼ੁਰੂ ਕਰਾਵਾਂਗੇ ਤੁਹਾਡਾ ਕੰਮ।
ਮੇਰਾ ਉਪਰਾਲਾ ਹੈ ਵੀ ਇਹਨਾਂ ਦੀ ਛੱਤ ਘੱਟੋ ਘੱਟ ਲੈਂਟਰ ਪੱਕਾ ਪੈ ਸਕੇ।
ਕੰਮ ਸ਼ੁਰੂ ਕਰਾਓ, ਜਿਹੜਾ ਹੋਰ ਵੀ ਲੱਗੂਗਾ
ਪਰ ਉਸ ਦੇ ਨਾਲ ਨਾਲ ਸਾਡੀ ਸਰਕਾਰ ਦਾ ਫਰਜ਼ ਵੀ ਬਣਦਾ, ਜਿਹੜੀਆਂ ਕਈ ਇਹ ਸਕੀਮਾਂ ਕੱਢਦੇ ਨੇ ਵੀ ਅਸੀਂ ਜਿਨ੍ਹਾਂ ਕੋਲ ਘਰ ਹੈ ਨਹੀਂ, ਪਿੱਛੇ ਜੇ ਪੇਪਰ ਭਰਾ ਰਹੇ ਸੀ, ਪਤਾ ਨਹੀਂ ਘਰ ਮਿਲਣੇ ਆ ਕਿ ਨਹੀਂ, ਉਹ ਤਾਂ ਰੱਬ ਜਾਣਦਾ, ਪਰ ਪੇਪਰ ਜ਼ਰੂਰ ਭਰਾਏ ਗਏ ਵੀ ਜਿਹਦੇ ਕੋਲ ਘਰ ਹੈ ਨਹੀਂ ਉਹ ਅਪਲਾਈ ਕਰਨ। ਮੇਰਾ ਇਹ ਗੁਜ਼ਾਰਿਸ਼ ਹੈ ਵੀ ਜਿਨ੍ਹਾਂ ਕੋਲ ਘਰ ਹੈਗੇ ਨੇ ਪਰ ਇਸ ਹਾਲਤ ਦੇ ਵਿੱਚ ਨੇ, ਉਹਨਾਂ ਨੂੰ ਵੀ ਜ਼ਰੂਰ ਮੁਆਵਜ਼ਾ ਦੇਣਾ ਚਾਹੀਦਾ।
ਸਰਕਾਰ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਕੱਚੇ ਮਕਾਨਾਂ ਨੂੰ ਪੱਕੇ ਕਰਨ ਦੇ ਜਿਹੜੇ ਅਹ, ਉਹਨਾਂ ਨੂੰ ਰਕਮ ਦਿੱਤੀ ਜਾ ਰਹੀ ਹੈ, ਪੈਸਾ ਦਿੱਤਾ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਵੀ ਸਕੀਮਾਂ ਚਲਾਈਆਂ ਗਈਆਂ ਹੈ, ਪਰ ਇਹ ਪਹੁੰਚਦੀਆਂ ਕਿਉਂ ਨਹੀਂ ਗਰਾਊਂਡ ਲੈਵਲ ਤੇ? ਅਜਿਹੇ ਘਰ ਫੇਰ ਵੀ ਦੇਖਣ ਨੂੰ ਬਹੁਤ ਮਿਲਦੇ ਆ ਜੀ।
ਦੇਖੋ, ਉਹ ਨਾ ਸਿਰਫ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਤੇ ਹੀ ਦਿੱਤੇ ਜਾ ਰਹੇ ਨੇ। ਜੇ ਉਹ ਪੈਸਾ ਗਰਾਊਂਡ ਤੱਕ ਪਹੁੰਚੇ ਫਿਰ ਇਦਾਂ ਦੇ ਹਾਲ ਕਿਉਂ ਹੋਣ? ਤਾਂ ਉਹ ਪੈਸਾ ਕਿਤੇ ਨਹੀਂ ਪਹੁੰਚ ਰਿਹਾ। ਕਹਿਣ ਦੀਆਂ ਗੱਲਾਂ ਨੇ, ਹਵਾ ਦੀ ਗੱਲ ਹਵਾ 'ਚ ਹੀ ਰਹਿ ਜਾਂਦੀ ਹੈ। ਇਹ ਤਾਂ ਸਰਕਾਰ ਨੇ ਮੇਕ ਸ਼ੋਰ ਕਰਨਾ ਹੈ, ਜੇ ਉਹਨਾਂ ਨੇ ਸਕੀਮ ਦਿੱਤੀ ਹੈ, ਪੈਸੇ ਦਿੱਤੇ ਨੇ, ਤਾਂ ਉਹ ਪਹੁੰਚੇ ਕਿਉਂ ਨਹੀਂ? ਇਦਾਂ ਕਦੇ ਨਹੀਂ ਹੁੰਦਾ। ਜੇ ਉਹ ਮੰਨ ਲਓ ਅ, ਇੱਕ ਪ੍ਰੋਪਰ ਚੈਨਲ ਦੇ ਰਾਹੀਂ ਡੀਸੀ ਤੋਂ ਅੱਗੇ ਫੰਡ ਆਉਣਾ, ਸਰਪੰਚਾਂ ਦੀ ਨੌਲੇਜ ਚ ਆਉਣਾ, ਸਰਪੰਚ ਉਸ ਗੱਲ ਨੂੰ ਆਪੇ ਮੇਕ ਸ਼ੋਰ ਕਰਨਗੇ ਵੀ ਉਸ ਬੰਦਿਆਂ ਕੋਲ ਜਿਹੜੀ ਲਿਸਟ ਭੇਜੀ ਗਈ ਹੈ ਉਹਨਾਂ ਕੋਲ ਆਉਣ ਪੈਸੇ। ਜਦੋਂ ਪੈਸਾ ਹੀ ਨਹੀਂ ਆਉਂਦਾ ਫਿਰ ਸਰਪੰਚ ਸਾਹਿਬਾਨ ਵੀ ਕੀ ਕਰਨ? ਤਾਂ ਇਸ ਕਰਕੇ ਇਹ ਐਟ ਲਾਸਟ ਜਿਹੜੀ ਮੇਰੀ ਗੱਲ ਹੈ ਵੀ ਇਹਦੇ ਚ ਅ, ਜੇ ਸਿਸਟਮ ਦਾ ਫੇਲੀਅਰ ਹੈ ਤਾਂ ਉਹਦਾ ਮਤਲਬ ਵੀ ਸਰਕਾਰ ਦਾ ਫੇਲੀਅਰ ਹੈ। ਇਹ ਸਰਕਾਰ ਨੂੰ ਮੇਕ ਸ਼ੋਰ ਕਰਨਾ ਪਊਗਾ ਕਿੱਦਾਂ ਉਹਨਾਂ ਨੇ ਆਪਦੇ ਬੰਦੇ ਸੈੱਟ ਕਰਨੇ ਆ ਤੇ ਜਿਹੜਾ ਲਾਭ ਪਾਤਰ ਹੈ ਉਹਨੂੰ ਉਹ ਲਾਭ ਮਿਲੇ।
ਛੱਤਾਂ ਦੀ ਹਾਲਤ ਬੇਹੱਦ ਖਸਤਾ ਹੋਈ ਵੀ ਸੀ, ਕੱਲ ਨੂੰ ਕੋਈ ਹਾਦਸਾ ਵੀ ਵਾਪਰ ਜਾਂਦਾ ਜੇਕਰ ਅਜਿਹੀ ਉਹ ਹਾਲਤ ਬਣੀ ਰਹਿੰਦੀ।
ਗੁਰਮੀਤ ਜੀ, ਮੈਂ ਬਹੁਤ ਸਮਾਂ
ਬਾਅਦ ਦੇ ਵਿੱਚ ਕੀ ਹੁੰਦਾ ਹੈ ਵੀਰ ਜੀ ਵੀ ਸਰਕਾਰਾਂ ਆਉਂਦੀਆਂ ਏ, ਲੱਖਾਂ ਰੁਪਏ ਮ੍ਰਿਤਕਾਂ ਨੂੰ ਦੇ ਦਿੰਦੀਆਂ, ਜ਼ਖਮੀਆਂ ਨੂੰ ਦੇ ਦਿੰਦੇ ਆ। ਇਹ ਨਹੀਂ ਹੋਣਾ ਚਾਹੀਦਾ ਕਿ ਪਹਿਲਾਂ ਹੀ ਇਹਨਾਂ ਲੋਕਾਂ ਦੀ ਬਾਹ ਫੜਨੀ ਚਾਹੀਦੀ ਹੈ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਪਰਿਵਾਰ ਬਾਰੇ ਸਾਰੇ ਹੀ ਤੁਸੀਂ ਜਾਣਦੇ ਹੋ, ਪਡਿਆਲਾ ਪਰਿਵਾਰ ਬਾਰੇ, ਰਾਜਵੀਰ ਸਿੰਘ ਪਡਿਆਲਾ ਮੇਰੇ ਮਾਮਾ ਜੀ ਬਾਰੇ। ਸਾਡੇ ਕੋਲ ਪੈਸੇ ਤਾਂ ਕੋਈ ਬਹੁਤ ਜ਼ਿਆਦਾ ਹੈ ਨਹੀਂਗੇ, ਪਰ ਦਿਲ ਬਹੁਤ ਵੱਡਾ।
ਜੀ।
ਤੇ ਅਸੀਂ ਤਾਂ ਸਿਰਫ ਇੰਨੀ ਗੱਲ ਕਹਿੰਦੇ ਆ ਵੀ ਆਪਦੇ ਆਪਦੇ ਤੌਰ ਤੇ ਜੇ ਤੁਸੀਂ ਪਿੰਡਾਂ 'ਚ ਹੀ ਦਸ ਦਸ ਬੰਦੇ ਤਕੜੇ ਹੋ ਕੇ ਲੱਗ ਜਾਓ ਨਾ, ਇੱਕ ਸਾਲ ਦਾ ਦਸਵੰਧ ਸਮਝ ਕੇ ਕੱਢ ਲਓ, ਤਾਂ ਪਿੰਡ 'ਚ ਦੋ ਚਾਰ ਘਰ ਮਸਾਂ ਇਦਾਂ ਦੇ ਹੁੰਦੇ ਨੇ, ਤਾਂ ਉਹ ਪਿੰਡ ਲੈਵਲ ਤੇ ਵੀ ਸਾਂਭਿਆ ਜਾ ਸਕਦਾ। ਪਰ ਇਸ ਦਾ ਮਤਲਬ ਇਹ ਨਹੀਂ ਵੀ ਜੇ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਫਾਰਗ ਹੋ ਜਾਂਦੀ ਹੈ। ਸਰਕਾਰ ਦੀ ਉਨੀ ਹੀ ਜ਼ਿੰਮੇਵਾਰੀ ਹੈ। ਬਟ ਤੁਸੀਂ ਸਰਕਾਰਾਂ ਦਾ ਹਾਲ ਦੇਖੋ, ਜਦੋਂ ਮੋਦੀ ਸਾਹਿਬ ਆ ਕੇ ਪੰਜਾਬ ਨੂੰ ਸਿਰਫ ਸੋਲਾਂ ਸੌ ਕਰੋੜ ਰੁਪਇਆ ਦਿੰਦੇ ਨੇ, ਇੰਨਾ ਘਿਨਾਉਣਾ ਮਜ਼ਾਕ ਪੰਜਾਬ ਨਾਲ ਹੋ ਰਿਹਾ ਹੈ, ਤਾਂ ਹੋਰ ਤੁਸੀਂ ਇਹ ਪਾਰਟੀਆਂ ਤੋਂ ਕੀ ਐਕਸਪੈਕਟ ਕਰਦੇ ਹੋ?
ਠੀਕ ਹੈ। ਅ, ਸਰਪੰਚ ਸਾਹਿਬ, ਕੀ ਕਹੋਗੇ ਅੱਜ ਅ, ਵੱਡਾ ਜਿਹੜਾ ਇਹਨਾਂ ਨੂੰ ਅ, ਮਕਾਨ ਦੇ ਵਿੱਚ ਯੋਗਦਾਨ ਪਾਇਆ ਗਿਆ ਹੈ ਬਾਈ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਵੱਲੋਂ, ਅ, ਕੀ ਕਹੋਗੇ ਆਪ?
ਅ, ਦੇਖੋ ਜੀ, ਜੋ ਅੱਜ ਸਾਡੇ ਨਗਰ ਦੇ ਵਿੱਚ ਸਾਡੀ ਅ, ਜੋ ਉਹ ਪਹਿਲੀ ਵਾਰ ਜੋ ਅੱਜ ਹੋਇਆ ਸਾਡੇ ਅ, ਜੋ ਵੱਖਰਾ ਹੀ ਹੋਇਆ ਅੱਜ। ਅੱਜ ਗੁਰਪ੍ਰਤਾਪ ਪਡਿਆਲਾ ਵੀਰ ਜੀ ਆਪਣੇ ਅ, ਇੱਥੇ ਸੜਕਾਂ ਦੀ ਮੁਰੰਮਤ ਲਈ, ਪੈਚ ਵਰਕ ਲਈ, ਜੋ ਵੀ ਜਿੱਕਣਾ ਇਹਨਾਂ ਕਰਿਆ ਉੱਥੇ ਮ- ਅ, ਕਰਨ ਲਈ, ਉਹਨਾਂ ਨੂੰ ਤਿਆਰ ਕਰਨ ਲਈ ਇੱਥੇ ਪਹੁੰਚੇ ਸੀ। ਤੇ ਇਹਨਾਂ ਦਾ ਖੁਦ ਮੈਨੂੰ ਫੋਨ ਆਇਆ ਸੀਗਾ, ਕਿਉਂਕਿ ਇਹ ਸਾਡੇ ਨਗਰ ਦੇ ਵਿੱਚ ਅੱਜ ਤੋਂ ਵੀਹ ਦਿਨ ਪਹਿਲਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਦਾ ਕੰਮ ਚੱਲਦਾ ਹੈ, ਉੱਥੇ ਆਏ ਸੀਗੇ ਸੇਵਾ ਦੇਣ। ਉੱਥੇ ਇਹਨਾਂ ਨੇ ਅ, ਸਾਨੂੰ ਖੁਦ ਕਿਹਾ ਸੀਗਾ ਕਿ ਜੇਕਰ ਪਿੰਡ ਦੇ ਵਿੱਚ ਕੋਈ ਕੱਚਾ ਮਕਾਨ ਹੈ ਤਾਂ ਸਾਡੇ ਤੱਕ ਸੇਵਾ ਜ਼ਰੂਰ ਦੱਸਿਓ। ਮੈਂ ਬਾਈ ਉਹਨਾਂ ਨਾਲ ਗੱਲਬਾਤ ਕਰੀ ਹੈ ਤੇ ਬਾਈ ਉਹਨਾਂ ਦਾ ਅੱਜ ਇੱਥੇ ਲਾਗੇ ਦੇ ਪਿੰਡ ਮੁੰਦੋ ਆਏ ਹੋਏ ਸੀਗੇ ਤੇ ਇਹਨਾਂ ਦਾ ਮੈਨੂੰ ਖੁਦ ਫੋਨ ਆਇਆ ਸੀ ਆਇਆ ਸੀ ਕਿ ਸਰਪੰਚ ਸਾਹਿਬ, ਅਸੀਂ ਤੁਹਾਡਾ ਜਿਹੜਾ ਪਿੰਡ ਦਾ ਮਕਾਨ ਹੈ ਕੱਚਾ, ਉਹਦਾ ਜੋ ਮਨ ਮਨ ਕਰਨ ਆਏ ਆ ਬਈ ਅੱਜ ਦੇਖੋ ਵੀ ਜੋ ਹੋਇਆ ਵੀ ਮਨ ਭਰਿਆ ਹੋਇਆ ਏ ਕਿ ਤੁਸੀਂ ਮਕਾਨ ਦੀਆਂ ਤਸਵੀਰਾਂ ਦੇਖੀਆਂ ਕਿ ਮ, ਦੇਖ ਕੇ ਮਨ ਭਰਦਾ ਹੀ ਉਹਨਾਂ ਦਾ। ਅਸੀਂ ਬਰਸਾਤ ਦੇ ਵਿੱਚ ਇਹਨਾਂ ਨੇ ਸਾਰੀ ਬਰਸਾਤ ਕੱਚਾ ਇਹ ਮੀਂਹ ਦੇ ਵਿੱਚ ਕੱਟੀ ਹੈ ਜੀ, ਤੇ ਇਹਨਾਂ ਦਾ ਸਮਾਨ ਚੁਕਵਾ ਕੇ ਅਸੀਂ ਸਾਂਝੀ ਜਗ੍ਹਾ ਰਖਾਇਆ ਹੋਇਆ ਤਾਂ ਕਿ ਸਮਾਨ ਬਚਿਆ ਰਹੇ, ਤੇ ਜੇਕਰ ਅਚਾ ਅ, ਕ- ਕੋਈ ਛੱਤ ਕੋਈ ਨੁਕਸਾਨ ਗਿਰ ਜਾਂਦੀ ਤਾਂ ਉਹਦਾ ਜ਼ਿੰਮੇਵਾਰ ਅਸੀਂ ਪਿੰਡ ਦੇ ਵੀ ਸੀਗੇ। ਸੋ ਅੱਜ ਬਾਈ ਉਹਨਾਂ ਵੱਲੋਂ ਪੰਜਾਹ ਹਜ਼ਾਰ ਦੀ ਜੋ ਅ, ਸੇਵਾ ਕੀਤੀ ਗਈ ਹੈ। ਅਸੀਂ ਕੁਝ ਪਿੰਡ ਦਾ ਰਲ ਮਿਲ ਕੇ ਤੇ ਕੁਝ ਬਾਈ ਉਹਨਾਂ ਵੱਲੋਂ ਹੋਰ ਹੌਸਲਾ ਦਿੱਤਾ ਗਿਆ ਕਿ ਜੇ ਲੋੜ ਪਈ ਤਾਂ ਅਸੀਂ ਫੇਰ ਨਾਲ ਖੜਾਂਗੇ। ਤੋ ਅਸੀਂ ਇਹਨਾਂ ਦਾ ਜੋ ਮਕਾਨ ਹੈ ਹੁਣ ਸਿਰੇ ਚੜਾਵਾਂਗੇ ਜੀ ਉਹਦਾ। ਸੋ ਬਾਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸੋ ਤਸਵੀਰਾਂ ਜਿਹੜੀਆਂ ਤੁਸੀਂ ਦੇਖਿਆ, ਲੋੜਵੰਦ ਪਰਿਵਾਰ ਆ, ਉਸ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗੇ ਤੇ ਉਹਨਾਂ ਤੋਂ ਵੀ ਜਾਣਕਾਰੀ ਲਵਾਂਗੇ ਕਿ ਅੱਜ ਜੋ ਵੀਰ ਪਹੁੰਚੇ ਆ, ਇਹ ਵੱਡੀ ਮਦਦ ਹੋਈ ਹੈ, ਕੀ ਕਹੋਗੇ ਹੁਣ ਜਿਹੜਾ ਉਹਨਾਂ ਦਾ ਮਕਾਨ ਵੀ ਜਿਹੜਾ ਬਣ ਕੇ ਤਿਆਰ ਹੋਵੇਗਾ। ਸੋ ਗੱਲਬਾਤ ਕਰਦੇ ਆ ਬੀਬੀ ਸਾਡੇ ਨਾਲ। ਅਹ
ਸਤਿ ਸ਼੍ਰੀ ਅਕਾਲ।
ਬੀਬੀ, ਅੱਖਾਂ ਭਰੀਆਂ ਵੀ ਆ ਅੱਜ, ਬੜਾ ਤੁਸੀਂ ਵੀ ਅਹ, ਇੱਕ ਤਰ੍ਹਾਂ ਦਾ ਨਰਕੇ ਕੱਟਿਆ ਇਸ ਘਰ ਦੇ ਵਿੱਚ, ਅੱਜ ਮਦਦ ਹੋਈ ਹੈ, ਬਾਈ ਗੁਰਪ੍ਰਤਾਪ ਸਿੰਘ ਪਡਿਆਲਾ ਜੀ ਤੁਹਾਡੇ ਕੋਲ ਪਹੁੰਚੇ ਹੈ ਜੀ, ਕੀ ਕਹੋਗੇ? ਕਿੰਨੀ ਕੁ ਤੰਗੀ ਕੱਟੀ ਆ ਮਕਾਨ ਦੇ ਵਿੱਚ ਜੀ?
ਬਹੁਤ ਤੰਗੀ ਕੱਟੀ।
ਕਿਸੇ ਨੇ ਸਾਰ ਨਹੀਂ ਲਈ ਆ ਕੇ? ਕਿਸੇ ਨੇ ਨਹੀਂ ਪੁੱਛਿਆ ਵੀ ਤੁਸੀਂ ਇੰਨੇ ਤੰਗ ਹੋ?
ਮੈਂ ਪੁੱਛਿਆ ਕਿ ਵੀ ਮੁੰਡਾ ਛੋਟਾ ਜਿਹਾ ਕੋ ਫਾੜੇ ਮੈਂ ਦਿਹਾੜੀ ਕਰ ਕਰ ਮੁੰਡਾ ਛੋਟਾ ਜਿਹਾ ਫਾੜੇ ਮੈਂ ਤਾਂ ਘਰ ਵਾਲਾ ਹੈ ਨਹੀਂ।
ਹਾਂਜੀ। ਅੱਛਾ, ਘਰ ਦੇ ਹੈ ਨਹੀਂ।
ਹੈ ਨਹੀਂ।
ਫਿਰ ਵੀ ਪ੍ਰਸ਼ਾਸਨ ਆ ਜਿਹੜੇ ਆਪਣੇ ਹੋ- ਅਹ ਪੈਸਾ ਆਉਂਦਾ ਏ ਕੱਚੇ ਮਕਾਨਾਂ ਦਾ, ਕਦੇ ਉਹਨਾਂ ਨੂੰ ਦੱਸਿਆ?
ਫਿਰ ਕਿਸੇ ਨੇ ਲਵਾਇਆ ਵੀ
ਬੀਡੀਪੀਓ, ਡੀਸੀ ਸਾਹਿਬ, ਕਈ ਇਹੋ ਜਿਹੇ ਅਫਸਰ ਨੇ ਜੀ।
ਵੀ ਮਕਾਨ ਉਹ ਲੈ ਜਾਣ ਫੋਟੋ ਤਾਰ ਕੇ, ਕੋਈ ਆਉਂਦਾ ਹੈ ਨਹੀਂ ਦੇਖਣ, ਕੋਈ ਨਹੀਂ ਆਉਂਦਾ ਹੈਗਾ।
ਤੁਸੀਂ ਤਾਂ ਵਾਕਈ ਲੋੜਵੰਦ ਹੈ। ਕਈ ਤਾਂ ਇਸ ਤਰ੍ਹਾਂ ਵੀ ਸੁਣਨ ਦੇ ਵਿੱਚ ਆਇਆ ਹੈ ਕਿ ਇੰਨੇ ਲੋੜਵੰਦ ਨਹੀਂ ਹੁੰਦੇ, ਉਹ ਵੀ ਮਕਾਨ ਆਪਣੇ ਬਣਵਾ ਚੱਲੇ ਆ।
ਨਹੀਂ ਵੀ ਸਾਨੂੰ ਕਿਸੇ ਨੇ ਪੁੱਛਿਆ ਅੱਜ ਤੱਕ। ਵੀਹ ਬਾਈ ਸਾਲ ਇੱਥੇ ਰਹਿੰਦੀ ਨੂੰ ਮੈਨੂੰ ਹੋ ਕੇ ਗਿਆਰਾਂ ਸਾਲ ਮੈਂ ਘਰ ਵਾਲੇ ਨੂੰ ਹੋ ਗਏ।
ਡੈਥ ਹੋਈ ਨੂੰ। ਕਿੰਨੇ ਬੱਚੇ ਹੈ ਜੀ?
ਇੱਕੋ ਲੜਕਾ ਹੈ, ਇੱਕ ਮਰ ਗਿਆ ਸੀ ਦੋ ਬੱਚੇ ਦੇ।
ਇੱਕ ਬੇਟਾ ਹੈ। ਉਹ ਕੀ ਕਰਦਾ?
ਹੁਣ ਇਹ ਪੜ੍ਹ ਪੜ੍ਹ ਕੇ ਹਟਿਆ, ਸਕੂਲ ਤੋਂ ਕੰਮ ਸਿੱਖਣ ਲੱਗੇ। ਪੜ੍ਹਾਈ ਵੀ ਥੋੜ੍ਹੀ ਜਿਹੀ ਕਰੀ, ਗੁਜਾਇਸ਼ ਸਾਈਨ ਤੋਂ ਘਰਾਂ ਪੋਚਾ ਲਾ ਕੇ ਕੰਮ ਕੰਮ ਕਰ ਗੁਜ਼ਾਰਾ ਕਰਦੀ ਹਾਂ ਹੁਣ।
ਹੁਣ ਬਾਈ ਪਹੁੰਚੇ ਆ, ਪੰਜਾਹ ਹਜ਼ਾਰ ਦੀ ਜਿਹੜੀ ਐਟ ਏ ਟਾਈਮ ਮਦਦ ਹੋਈ ਹੈ ਤੁਹਾਡੀ।
ਹਾਂਜੀ ਵੀਰ।
ਚਲੋ ਕੁਝ ਨਾ ਕੁਝ ਕੰਮ ਸ਼ੁਰੂ ਹੋ ਜਾਏਗਾ ਤੁਹਾਡਾ।
ਹਾਂਜੀ ਠੀਕ ਹੈ ਵੀਰ ਜੀ।
ਪੰਜਾਹ ਹਜ਼ਾਰ ਉਹ ਕਹਿੰਦੇ ਮੈਂ ਫੇਰ ਦੇ ਕੇ ਜਾਊਂਗਾ।
ਹਾਂਜੀ ਠੀਕ ਹੈ ਵੀਰ ਜੀ, ਕੋਈ ਨਹੀਂ, ਬਹੁਤ ਧੰਨਵਾਦ।
ਬਣ ਜਾਊਗਾ ਮਕਾਨ?
ਦੇਖਣੇ ਤੁਹਾਡੇ ਆਸਰੇ।
ਆਸ ਹੈ, ਕੁਝ ਨਾ ਕੁਝ ਤਾਂ ਆਸ ਵੱਜ ਗਈ।
ਹਾਂਜੀ ਵੀਰ ਜੀ, ਠੀਕ ਹੈ।
ਦੇਖੋ ਲੱਖ ਰੁਪਇਆ ਆ ਗਿਆ, ਥੋੜੀ ਬਹੁਤੀ ਇੱਟਾਂ ਤੁਹਾਡੇ ਕੋਲ ਹੈ।
ਹਾਂਜੀ।
ਇਹੋ ਜਿਹੀ ਗੱਲ ਨਹੀਂ ਆ, ਜੇਕਰ ਫੇਰ ਲੋੜ ਪਈ ਉਹ ਫੇਰ ਆ ਕੇ ਖੜਨਗੇ ਤੁਹਾਡੇ ਨਾਲ।
ਠੀਕ ਹੈ ਵੀਰ ਜੀ।
ਹੁਣ ਤਾਂ ਖੁਸ਼ ਹੋ?
ਹਾਂਜੀ ਵੀਰ, ਖੁਸ਼ ਹਾਂ, ਠੀਕ।
ਜੇ ਮਕਾਨ ਬਣ ਜਾਵੇ, ਹੋਰ ਵੀ ਵੀਰ ਆ ਤੁਹਾਡੇ, ਉਹ ਵੀ ਹੱਥ ਅਹ ਫੜਨਗੇ ਤੁਹਾਡਾ, ਮਦਦ ਕਰਨਗੇ, ਅਸੀਂ ਵੀ ਅਪੀਲ ਕਰਾਂਗੇ।
ਹਾਂਜੀ ਠੀਕ ਹੈ। ਹਾਂਜੀ ਵੀਰ, ਠੀਕ ਹੈ ਵੀਰ ਜੀ, ਹਾਂਜੀ।
ਜੇ ਮਕਾਨ ਬਣ ਜਾਵੇ ਜ਼ਿੰਦਗੀ ਥੋੜੀ ਸੌਖੀ ਹੋ ਜਾਊ।
ਸੌਖੀ ਹੋ ਜੂ ਵੀਰ ਜੀ, ਕਿਆ ਪਤਾ ਨਹੀਂ, ਕਿਆ ਪਤਾ ਨਹੀਂ।
ਤੇ ਚਲੋ ਜਿੰਨੀ ਵੀ ਹੈ ਜੀ, ਇਹ ਤਾਂ ਕਿਸੇ ਦਾ ਵੀ ਨਹੀਂ ਪਤਾ ਜੀ ਮਹਾਰਾਜ ਨੇ ਕਿਸ ਨੂੰ ਕਿੰਨੇ ਸਾਹ ਦਿੱਤੇ, ਪਰ ਜੇ ਇਹ ਮਕਾਨ ਬਣ ਗਿਆ ਉਸ ਤਾਂ ਸੌਖ ਹੋ ਜੂਗੀ।
ਹਾਂਜੀ। ਹਾਂਜੀ ਵੀਰ। ਹਾਂਜੀ ਵੀਰ, ਬਹੁਤ ਵਧੀਆ ਹੋ ਜੂਗਾ। ਅਸੀਂ ਰਾਤਾਂ ਬੈਠ ਬੈਠ ਕੱਟਦੇ, ਮੇਰਾ ਮੁੰਡਾ ਔਰ ਮੈਂ ਬੈਠੇ ਨੇ ਰਾਤ ਨੂੰ, ਸਾਡਾ ਛੱਤ ਨਾ ਗਿਰ ਜਾਵੇ ਕਿਤੇ।
ਹੂੰ ਹੂੰ
ਕਦੇ ਅਸੀਂ ਉੱਥੇ ਵੜ ਜਾਣ, ਕਦੇ ਉੱਥੇ ਵੜ ਜਾਣ ਬਾਹਰ ਨਿਕਲ ਕੇ।
ਮੈਂ ਸੁਣਿਆ ਪਿਛਲੀ ਵਾਰ ਸੁਖਮਨੀ ਸਾਹਿਬ ਦਾ ਕੁਝ ਦਿਨ ਪਹਿਲਾਂ ਪਾਠ ਕਰਾਇਆ, ਮਹਾਰਾਜ ਤੁਹਾਡੇ ਘਰ ਆਏ ਆ, ਮਹਾਰਾਜ ਨੇ ਸੁਣ ਲਈ ਹੁਣ?
ਹਾਂਜੀ, ਪਾਠ ਕਰਾਇਆ ਤਾ। ਬਹੁਤ ਮੀਂਹ ਪੈ ਗਿਆ, ਫਿਰ ਹੋ ਗਿਆ ਸਾਰਾ। ਹਾਂਜੀ, ਬਹੁਤ ਬੁਰਾ ਹਾਲ ਹੋਇਆ ਸਾਡਾ।
ਹੈਂ, ਜਦੋਂ ਬਾਰਿਸ਼, ਕਹਿੰਦੇ ਬਾਰਿਸ਼ ਆ ਗਈ ਸੀ
ਹਾਂਜੀ, ਰਸਤੇ ਦੀ ਬਾਰਿਸ਼ ਆ ਗਈ ਸੀ ਬਹੁਤ।
ਉਧਰ, ਮਹਾਰਾਜ ਘਰ ਆਏ ਵੇ ਤੇ ਹੈ ਜੀ।
ਹਾਂਜੀ।
ਹੁਣ ਕਿਰਪਾ ਹੋ ਗਈ, ਮਹਾਰਾਜ ਨੇ ਸੇਵਾ ਲਾਤੀ।
ਹਾਂਜੀ ਹਾਂਜੀ।
ਬਾਈ ਗੁਰਪ੍ਰਤਾਪ ਸਿੰਘ ਪਹੁੰਚ ਗਏ।
ਪਹੁੰਚ ਗਏ ਠੀਕ ਠਾਕ। ਧੰਨਵਾਦ ਵੀਰ ਜੀ ਦਾ ਬਹੁਤ, ਸਾਡੀ ਸਹਾਇਤਾ ਕਰੀ ਜਾਂਦੇ, ਪੁੱਛਿਆ ਤੁਹਾਨੂੰ ਦੇਖਿਆ ਕੇ ਇੰਨਾ ਚਿਰ ਬਾਅਦ।
ਹੂੰ। ਹੂੰ। ਸੋ ਅਸੀਂ ਵੀ ਅਪੀਲ ਕਰਦੇ ਹਾਂ ਜਿੰਨੇ ਵੀ ਵੀਡੀਓ ਦੇਖਣ ਵਾਲੇ ਵੀਰ ਹੈ ਕਿ ਵੀਰੋ, ਅਹ, ਮੰਨਦੇ ਆ ਫੇਸਬੁੱਕ ਦੇ ਉੱਤੇ ਕਈ ਵਾਰ ਅਜਿਹੀਆਂ ਵੀਡੀਓ ਆ ਜਾਂਦੀਆਂ ਕਿ ਲੋੜਵੰਦ ਨਹੀਂ ਹੁੰਨੇ, ਗਲਤ ਅਕਾਊਂਟ ਪਾ ਦਿੰਨੇ ਆ, ਗਲਤ ਨੰਬਰ ਪਾ ਦਿੰਨੇ ਆ, ਵੀ ਝੂਠ ਬੋਲ ਕੇ ਜਿਹੜੇ ਪੈਸੇ ਲੈ ਜਾਂਦੇ ਆ। ਪਰ ਰਿਐਲਿਟੀ ਦੱਸਦੇ ਆ, ਜ਼ਿਲ੍ਹਾ ਮੋਹਾਲੀ ਨੇੜੇ ਕੁਰਾਲੀ ਪਿੰਡ ਹੈ ਮੁੰਦੋਂ, ਸੌਰੀ ਮੁੰਦੋ ਸੰਗ- ਅਹ ਸੰਗਤੀਆਂ ਦੇ ਨਜ਼ਦੀਕ ਇਹ ਪਿੰਡ ਹੈ, ਅਕਾਲਗੜ੍ਹ ਪਿੰਡ ਹੈ, ਕਾਫੀ ਮਸ਼ਹੂਰ ਪਿੰਡ ਹੈ। ਤੁਸੀਂ ਉਸ ਪਿੰਡ ਦੇ ਵਿੱਚ ਆ ਕੇ ਤੁਸੀਂ ਖੁਦ ਦੇਖ ਸਕਦੇ ਹੋ ਕਿ ਕਿੰਨਾ ਇਹ ਲੋੜਵੰਦ ਪਰਿਵਾਰ ਹੈ। ਸੋ ਵੱਧ ਤੋਂ ਵੱਧ ਜਿੰਨੀ ਵੀ ਜਿਸ ਵੀਰ ਤੋਂ ਮਦਦ ਹੋ ਸਕੇ, ਉਹ ਵੀ ਜਿਹੜੀ ਮਦਦ ਜ਼ਰੂਰ ਕਰਿਓ। ਕੈਮਰਾਮੈਨ ਮਨੀ ਕੁਰਾਲੀ ਦੇ ਨਾਲ ਹਰਮੀਤ ਸਿੰਘ, ਮੋਹਾਲੀ ਮੀਡੀਆ ਲਈ ਕੁਰ- ਕੁਰਾਲੀ ਤੋਂ।